ਮੇਰੇ ਮਿੱਤਰੋ, ਆਓ ਕਹਿੰਦੇ ਸਕਰੀਨ ਬੋਰਡ ਤੇ ਦੇਖ, ਉਹ ਜਲਾਲ ਵਾਲਿਆ 28 28 ਹੋਈ ਪਈ ਆ ਕਿ ਕਹਿ ਦੋ ਪੱਟਿਆ ਚੋਬਰਾਂ ਨੂੰ, ਗੱਭਰੂ ਹਿੱਕ ਤਣ ਗਿਆ ਏ। ਰੌਲਾ ਤੇ ਪਹਿਲਾਂ ਸੀ।
ਹੁਣ ਤੇ, ਹੁਣ ਤੇ, ਹੁਣ ਤੇ। ਜਥੇਦਾਰ ਦਾ ਪੋਤਾ ਕਹਿੰਦਾ ਹੁਣ ਤੇ ਮਸਲਾ ਬਣ ਗਿਆ ਹੈ। ਰੌਲਾ ਤਾਂ ਪਹਿਲਾਂ ਹੀ ਸੀਗਾ, ਹੁਣ ਤੇ ਮਸਲਾ ਬਣ ਗਿਆ ਹੈ। ਦੇਖੋ ਐਕਸ਼ਨ ਹੁੰਦੇ। ਮੇਰੇ ਵੀਰੋ, ਮੰਗਿਆ ਗਿਆ ਹੈ, ਇਹਦਾ ਫੈਸਲਾ ਜਲਦੀ ਦੇ ਨਾਲ ਕਰ ਦਿਓ, ਬੜੀ ਮਿਹਰਬਾਨੀ ਹੋਊਗੀ। ਦੋ ਰਿਵਿਊ ਨੇ, ਇਹਨਾਂ ਦੇ ਫੈਸਲੇ ਜਲਦੀ ਕਰਿਓ। ਚਿੱਤਪਾਲ ਆ ਗਿਆ ਅਮਰੀਕ।
ਆਓ ਸਾਹਮਣੇ ਕਹਿੰਦੇ ਚਿੱਟੀ ਵਾਲੇ ਦੀ ਕਬੱਡੀ ਪੈ ਰਹੀ ਹੈ। ਉੱਕੀ ਚਿੱਟੀ ਲੱਲੀਆਂ ਮੱਲੀਆਂ ਰਸੂਲਪੁਰ ਤੇ ਤਲਵੰਡੀ ਸਲੇਮ ਪਿੰਡ ਕਹਿੰਦੇ ਪਾਸ਼ ਦਾ ਪਿੰਡ ਹੈ। ਉਹ ਜਿਨ੍ਹਾਂ ਨੇ ਪਾਸ਼ ਪੜ੍ਹਿਆ, ਇਧਰ ਘਾਗੇ ਵਾਲਾ, ਘਾਗੇ ਵਾਲਾ ਹੋਈ ਪਈ ਹੈ। ਉਹ ਬਾਗੜੀਆਂ ਦੇ ਕਹਿੰਦੇ ਘਾਗੇ ਵਾਲਾ, ਘਾਗੇ ਵਾਲਾ ਹੋਈ ਪਈ ਹੈ। ਜਲਾਲ ਪਾਉਣ ਨੂੰ ਜੀ ਕਰਦਾ ਅੱਜ ਫੇਰ ਫੇਰ ਕੇ, ਫੇਰ ਫੇਰ ਕੇ ਕਬੱਡੀਆਂ ਪਾਉਣ ਨੂੰ ਜੀ ਕਰਦਾ। ਇਹ ਕਹਿੰਦੇ ਮੰਨਾ ਮੇਰੇ ਮਿੱਤਰੋ, ਉਹ ਬੱਲਾਂ ਵਾਲਾ ਕਬੱਡੀ ਪਾ ਰਿਹਾ, ਉਹ ਘਾਗੇ ਵਾਲਿਆ, ਹਾਏ ਰੱਬਾ, ਦੁੱਖ।